ਬਠਿੰਡਾ ਦੇ SSP ਨੇ ਆਪਣੇ ਦਫ਼ਤਰ ਦੇ ਬਾਹਰ ਆ ਕੇ ਸੁਣੀਆਂ ਲੋਕਾਂ ਦੀਆਂ ਸ਼ਿਕਾਇਤਾਂ ਤੇ ਉਹਨਾਂ ਬੋਲਦਿਆਂ ਕਿਹਾ ਕਿ ਇਸ ਦੇ ਨਾਲ ਲੋਕਾਂ ਨੂੰ ਛੇਤੀ ਇਨਸਾਫ ਮਿਲਣ ਦੀ ਉਮੀਦ ਹੈ ਜਿਹੜੀ ਉਹ ਜਾਗ ਜਾਵੇਗੀ, ਕਿਉਂਕਿ ਜਿਹੜੇ ਲੋਕ ਨੇ ਉਸਦੇ ਦਫ਼ਤਰ ਦੇ ਵਿੱਚ ਆਉਂਦੇ ਹਨ ਤੇ ਕਈ ਵਾਰੀ ਉਹ ਕੰਮ ਧੰਦੇ ਦੇ ਵਿੱਚ ਜ਼ਿਆਦਾ ਰੁਝੇਵੇਂ ਵਿੱਚ ਹੁੰਦੇ ਹੈ। ਤਾਂ ਹੁਣ ਉਹਨਾਂ ਨੇ ਇਹ ਨਵਾਂ ਪ੍ਰੋਸੈਸ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਬਠਿੰਡਾ ਦੇ ਅੰਦਰ ਹੁਣ SSP ਜਿਹੜੇ ਜੋਤੀ ਯਾਦਵ ਨੇ, ਉਹਨਾਂ ਵੱਲੋਂ ਲੋਕਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਇਹ ਹਰ ਰੋਜ਼ ਹੀ ਇਸ ਤਰ੍ਹਾਂ ਸੁਣੀਆਂ ਜਾਇਆ ਕਰਨਗੀਆਂ। ਉਹਨਾਂ ਦਾ ਕਹਿਣਾ ਕਿ ਜਿਹੜੇ ਲੋਕ ਇੱਥੇ ਆਉਂਦੇ ਹਨ, ਜਿਹੜੇ ਨੂੰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਹੁੰਦੀ ਹੈ, ਤਾਂ ਜਦੋਂ ਇਹ ਉਹ ਇੱਥੇ ਆਉਂਦੇ ਹਨ ਤਾਂ ਉਹਨਾਂ ਦੇ ਕੁਝ ਹੱਲ ਨੇ ਜਿਹੜੇ ਉਹ ਮੌਕੇ 'ਤੇ ਇਹਨਾਂ ਵੱਲੋਂ ਜਿਹੜੇ ਨੇ ਉਹ ਕੀਤੇ ਜਾਂਦੇ ਹਨ ਅਤੇ ਕੁਝ ਜਿਹੜੇ ਸੰਬੰਧਿਤ ਅਧਿਕਾਰੀਆਂ ਨੂੰ ਜਿਹੜੇ ਨੇ ਉਹਨਾਂ ਵੱਲੋਂ ਭੇਜੇ ਜਾਂਦੇ ਹਨ। ਇਸ ਲਈ ਉਹਨਾਂ ਨੇ ਇਹ ਗੱਲ ਬੋਲਦਿਆਂ ਕਿਹਾ ਕਿ ਇਸ ਦੇ ਨਾਲ ਲੋਕਾਂ ਨੂੰ ਜਿਹੜਾ ਇਨਸਾਫ ਹੈ ਉਹ ਸਮੇਂ ਸਿਰ ਮਿਲੇਗਾ ਤੇ ਉਹ ਇਹਨਾਂ ਵੱਲੋਂ ਜਿਹੜੀ ਇਹ ਇਹ ਜਿਹੜੀ ਪਹਿਲ ਹੈ ਉਹ ਬਠਿੰਡਾ ਦੇ ਅੰਦਰ ਕਰ ਦਿੱਤੀ ਹੈ। ਹੁਣ ਲੋਕਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਆਪਣੇ ਦਫ਼ਤਰ ਤੋਂ ਬਾਹਰ ਆ ਕੇ ਹੀ ਇਸ ਤਰ੍ਹਾਂ ਸੁਣਦੇ ਹਨ ਅਤੇ ਲੋਕਾਂ ਦੀਆਂ ਜਿਹੜੀਆਂ ਵੀ ਸ਼ਿਕਾਇਤਾਂ ਹੁੰਦੀਆਂ ਹਨ, ਉਹਨਾਂ ਮੌਕੇ ਤੋਂ ਉਹਨਾਂ ਵੱਲੋਂ ਜਿਹੜਾ ਹੱਲ ਆ ਉਹ ਕੀਤਾ ਜਾਂਦਾ ਹੈ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਬਠਿੰਡਾ ਦੇ SSP ਜੋਤੀ ਯਾਦਵ ਇਸ ਮਾਮਲੇ ਨੂੰ ਲੈ ਕੇ। ਲੋਕਾਂ ਸ਼ਿਕਾਇਤਾਂ ਸੁਣੀਆਂ ਜਾ ਰਹੀਆਂ।
ਅ, ਹਾਂਜੀ, SSP ਬਠਿੰਡਾ ਦੇ ਆਫਿਸ ਵਿਖੇ ਅਸੀਂ ਅ, ਇੱਕ ਅ, ਸ਼ੁਰੂ ਕੀਤਾ ਹੈਗੀ ਹੈਗਾ ਕਿ ਪਬਲਿਕ ਦੀ ਜੋ ਦਰਖਾਸਤ ਹੈ, ਅਸੀਂ ਇੱਕ ਫੇਅਰ ਐਂਡ ਟਰਾਂਸਪੇਰੈਂਟ ਤਰੀਕੇ ਨਾਲ ਸੁਣਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ, ਜਿੱਥੇ ਪਬਲਿਕ ਦੀ ਜੋ ਦਰਖਾਸਤ ਹੈ, ਮੈਂ ਟਰਾਈ ਕਰਦੀ ਹਾਂ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਜ਼ਿਆਦਾ ਵੇਟ ਵੀ ਨਾ ਕਰਾਣੀ ਪਏ ਤੇ ਟਰਾਂਸਪੇਰੈਂਟ ਤਰੀਕੇ ਨਾਲ ਉਹਨਾਂ ਦੀ ਦਰਖਾਸਤਾਂ ਸੁਣੀ ਜਾਣ ਔਰ ਉਹਨਾਂ ਦੀ ਦਰਖਾਸਤਾਂ ਦਾ ਨਿਪਟਾਰਾ ਵੀ ਅਸੀਂ ਬਹੁਤ ਸ਼ਾਰਟ ਟਾਈਮ ਦੇ ਵਿੱਚ ਅ, ਕਰ ਪਾਏ ਤੇ ਤਾਂ ਕਿ ਉਹਨਾਂ ਨੂੰ ਇੱਕ ਸੈਂਸ ਆਫ ਜਸਟਿਸ ਆਏ। ਤੇ ਇਦਾਂ ਕਰਕੇ ਮੈਨੂੰ ਲੱਗਦਾ ਹੈਗਾ ਕਿ ਅ, ਲੋਕਾਂ 'ਚ ਇੱਕ ਟਰਸਟ ਵੀ ਡਿਵੈਲਪ ਹੁੰਦਾ ਹੈ ਪੁਲਿਸ ਅ, ਨੂੰ ਲੈ ਕੇ ਤੇ ਪੁਲਿਸ ਦੀ ਅ, ਜੋ ਕਾਰਵਾਈ ਹੁੰਦੀ ਹੈ ਉਹਨੂੰ ਲੈ ਕੇ ਵੀ। ਤੇ ਆ ਇੱਕ ਛੋਟਾ ਜਿਹਾ ਸਾਡਾ ਇਨੀਸ਼ੀਏਟਿਵ ਹੈਗਾ ਤੇ ਸਾਰੇ ਕੇ ਸਾਰੇ ਹੀ ਅ, ਮੇਰੇ ਜਿੰਨੇ ਵੀ ਆਫੀਸਰਸ ਹੈ, ਉਹ ਵੀ ਇਦਾਂ ਹੀ ਟਰਾਈ ਕਰ ਰਹੇ ਨੇ ਕਿ ਛੇਤੀ ਪਬਲਿਕ ਨੂੰ ਜਸਟਿਸ ਅਸੀਂ ਦੇ ਪਾਈਏ ਤੇ ਉਹਨਾਂ ਦੀ ਜੋ ਦਰਖਾਸਤ ਹੈ ਉਹਨਾਂ ਦਾ ਨਿਪਟਾਰਾ ਅਸੀਂ ਸ਼ਾਰਟ ਟਾਈਮ ਦੇ ਵਿੱਚ ਕਰ ਪਾਈਏ।
ਲੋਕ ਖੁਸ਼ ਨਹੀਂ ਇਸ ਗੱਲ ਤੋਂ ਜੀ?
ਅ, ਲੋਕਾਂ ਦਾ ਅ, ਮ- ਉਹ ਤਾਂ ਤੁਸੀਂ ਮੈਨੂੰ ਦੱਸੋਗੇ, ਬਟ ਮੇਰਾ ਟਰਾਈ ਹੈਗਾ ਕਿ ਇੱਕ ਟਰਾਂਸਪੇਰੈਂਟ ਤੇ ਫੇਅਰ ਤਰੀਕੇ ਨਾਲ ਉਹਨਾਂ ਦੇ ਨਾਲ ਡੀਲਿੰਗ ਹੋਏ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਪੁਲਿਸ ਐਕਸੈਸਿਬਲ ਵੀ ਹੈਗੀ। ਤੇ ਕਈ ਵਾਰੀ ਅ, ਜਦੋਂ ਅਸੀਂ ਆਫਿਸਿਸ 'ਚ ਹੁੰਦੇ ਆ ਤੇ ਅ, ਕਿਤੇ, ਕਿਉਂਕਿ SSP ਦਾ ਕਈ ਵਾਰੀ ਹੁੰਦਾ ਪਬ- ਅ, ਬਾਹਰ ਵੀ ਜਾਣਾ, ਫੀਲਡ ਦੇ ਵੀ ਵਿਜ਼ਿਟਸ ਹੁੰਦੀਆਂ ਨੇ ਤੇ ਆਫਿਸ ਅਗਰ ਉਹ ਨਹੀਂ ਮਿਲ ਪਾਉਂਦੇ ਤੇ ਉਹਨਾਂ ਨੂੰ ਕਈ ਵਾਰੀ ਇੱਕ ਮਿਸਕਨਸੈਪਸ਼ਨ ਹੋ ਜਾਂਦੀ ਕਿ ਮਿਲਦੇ ਨਹੀਂ ਹੈ। ਤੇ ਇਸ ਕਰਕੇ ਮੇਰਾ ਟਰਾਈ ਰਹਿੰਦਾ ਹੈ ਕਿ ਬਾਹਰ ਆ ਕੇ ਮਿਲ ਲਈਏ, ਟਰਾਂਸਪੇਰੈਂਟ ਤਰੀਕੇ ਨਾਲ ਉਸ ਚੀਜ਼ ਨੂੰ ਰੱਖੀਏ ਤਾਂ ਕਿ ਲੋਕਾਂ ਤੱਕ ਇੱਕ ਐਕਸੈਸਿਬਿਲਿਟੀ ਵਾਲਾ ਇਸ਼ੂ ਕਦੇ ਵੀ ਨਾ ਆਏ ਐਂਡ ਪੀਪਲ should feel ਕਿ SSP ਸਾਡੀ ਆਪਣੀ ਹੈਗੀ ਤੇ ਐਕਸੈਸਿਬਲ ਹੈ ਤੇ ਕਦੇ ਵੀ ਮੇਰੇ ਆਫਿਸ ਵਿੱਚ ਚੌਵੀ ਘੰਟੇ ਉੱਦਾਂ ਤੋਂ ਆਮ ਅਵੇਲੇਬਲ here, but ਜਦੋਂ ਵੀ ਉਹਨਾਂ ਦੀ ਕੁਝ ਇਸ਼ੂਜ਼ ਹੁੰਦੇ ਨੇ ਤੇ ਮੈਂ ਉਹਨਾਂ ਨੂੰ ਵੇਟ ਨਹੀਂ ਕਰਾਉਣਾ ਚਾਹੁੰਦੀ ਤੇ ਮੈਂ ਉਹਨਾਂ ਦੇ ਕੋਲ ਆਪ ਆ ਕੇ ਉਹਨਾਂ ਦੀ ਦਰਖਾਸਤਾਂ ਸੁਣਨਾ ਚਾਹੁੰਦੀ।
ਹਰ ਰੋਜ਼ ਹੀ ਹੋ ਰਿਹਾ ਜੀ
ਇਹ ਅ, ਹਾਂਜੀ, ਹਰ ਰੋਜ਼ ਹੀ ਅ, ਉਹ ਰਹੇਗਾ ਤਾਂ ਕਿ ਲੋਕਾਂ ਨੂੰ ਘੱਟ ਤੋਂ ਘੱਟ ਟਾਈਮ ਉਹਨਾਂ ਦਾ ਇੱਥੇ ਵੇਟ ਕਰਨ ਦਾ ਰਹੇ, ਵੇਟਿੰਗ ਟਾਈਮ ਨੂੰ ਘਟਾਉਣ ਦਾ ਇੱਕ ਪ੍ਰਯਾਸ ਹੈਗਾ ਤੇ ਦੂਜਾ ਐਸਐਸਪੀ ਦੇ ਦਫ਼ਤਰ ਨੂੰ ਇੱਕ ਐਕਸੈਸਿਬਲ ਬਣਾਉਣ ਦਾ ਪਬਲਿਕ ਦੇ ਲਈ, ਕਿਉਂਕਿ ਪਬਲਿਕ ਆਫਿਸ ਹੈਗਾ ਤੇ ਪਬਲਿਕ ਦੇ ਲਈ ਅਸੀਂ ਕੰਮ ਕਰ ਰਹੇ ਹਾਂ ਤੇ ਪਬਲਿਕ ਦੇ ਲਈ ਐਕਸੈਸਿਬਿਲਿਟੀ ਵਧਾਉਣ ਦਾ ਇੱਕ ਮੇਰਾ ਇਨੀਸ਼ੀਏਟਿਵ ਤੇ ਟਰਾਈ ਹੈਗਾ ਜੀ।